ਇਹ ਉਹਨਾਂ ਸਮਿਆਂ ਦੀ ਗੱਲ ਹੈ ਜਦੋਂ ਵਿਹੜੇ 'ਚ ਨਿੰਮ ਦੀ ਠੰਡੀ ਛਾਂ ਹੁੰਦੀ ਸੀ, ਥੱਲੇ ਚਰਖਾ ਡਾਹ ਕੇ ਬੈਠੀ ਮਾਂ ਹੁੰਦੀ ਸੀ, ਚਿੜੀਆਂ ਦੇ ਹਾਸੇ ਸੀ, ਰੂਹਾਂ ਨੂੰ ਦਲਾਸੇ ਸੀ, ਪ੍ਰਾਹੁਣੇ ਦੀ ਹੁੰਦੀ ਉਡੀਕ ਸੀ, ਹਰ ਸਵੇਰ ਸ਼ਗਨਾਂ ਦੇ ਆਉਣ ਦੀ ਤਰੀਕ ਸੀ। ਬੀਬੀ ਜਦੋਂ ਮੱਥਾ ਚੁੰਮਦੀ ਸੀ, ਲੱਗਦਾ ਸੀ ਸੱਚੀਂ ਜਿਵੇਂ ਧਰਤੀ ਘੁੰਮਦੀ ਸੀ। ਉਦੋਂ ਭੈਣਾਂ ਦੀਆਂ ਗਲਵੱਕੜੀਆਂ 'ਚੋਂ ਚੰਨ ਚੜ੍ਹਦਾ ਸੀ, ਉਦੋਂ ਸਵੇਰ ਦਾ ਸੂਰਜ ਬੇਬੇ ਦੀ ਮਧਾਣੀ ਕੋਲ ਆ ਖੜ੍ਹਦਾ ਸੀ। ਉਦੋਂ ਬਾਪੂ ਦਾ ਖੂੰਡਾ ਵਿਗੜਿਆਂ ਤਿਗੜਿਆਂ ਦਾ ਪੀਰ ਸੀ, ਉਦੋਂ ਖੇਤਾਂ 'ਚ ਜੇਠੇ ਪੁੱਤ ਨਾਲ ਖੜ੍ਹੇ ਹੁੰਦੇ ਜੰਡ ਤੇ ਕਰੀਰ ਸੀ। ਇਹ ਉਹਨਾਂ ਸਮਿਆਂ ਦੀ ਗੱਲ ਹੈ ਜਦੋਂ ਕਾਟੋ ਬੇਬੇ ਕੋਲ ਚੁੱਲ੍ਹੇ 'ਤੇ ਆ ਬਹਿੰਦੀ ਸੀ, ਰੋਟੀਆਂ ਪਕਾ ਕੇ ਮੇਰੇ ਨਾਲ ਖੇਡੀਂ ਬੇਬੇ ਨੂੰ ਕਹਿੰਦੀ ਸੀ। ਆਓ ਅੱਜ ਉਹਨਾਂ ਸਮਿਆਂ 'ਚ ਗੇੜਾ ਕੱਢਦੇ ਹਾਂ।